ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਆ ਜੀ, ਚੜ੍ਹਦੀ ਕਲਾ 'ਚ ਹੀ ਆ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ, ਕਣਕ ਦਾ ਆਟਾ ਕਿਸ ਤਰੀਕੇ ਨਾਲ ਗੁੰਨਿਆ ਜਾਵੇ, ਉਹ ਤਰੀਕਾ ਕਿਹੜਾ ਹੈ ਜਿਹਦੇ ਨਾਲ ਆਪਾਂ ਨੂੰ ਕਣਕ ਦੇ ਆਟਾ ਖਾਣ ਨਾਲ ਮਤਲਬ ਕਿ ਬਿਮਾਰੀਆਂ ਨਾ ਲੱਗਣ। ਠੀਕ ਹੈ ਜੀ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਚਲੋ ਜੀ, ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ। ਜੀ, ਕਿਚਨ 'ਚ ਆਪਾਂ ਆ ਗਏ ਸੀ। ਇਹ ਲੈ ਲਿਆ ਜੀ ਆਪਾਂ ਚਾਰ ਜਣਿਆਂ ਵਾਸਤੇ ਰੋਟੀ ਪਕਾਉਣੀ ਆ, ਚਾਰ ਜਣਿਆਂ ਵਾਸਤੇ ਆਟਾ ਗੁੰਨਦੇ ਆ। ਠੀਕ ਹੈ ਜੀ, ਆਟਾ ਗੁੰਨਣ ਦਾ ਸਹੀ ਤਰੀਕਾ ਕੀ ਹੈ ਜੀ, ਜਿਹਦੇ ਨਾਲ ਆਪਾਂ ਨੂੰ ਕਈ ਰੋਗਾਂ ਤੋਂ ਮੁਕਤੀ ਮਿਲੂਗੀ, ਵੀ ਰੋਗ ਉਹ ਲੱਗਣੇ ਨਹੀਂ ਹੈਗੇ, ਤੇ ਉਹਦਾ ਸਹੀ ਤਰੀਕਾ ਦੱਸਦੇ ਆ। ਉਹਦੇ ਵਾਸਤੇ ਚਾਹੀਦਾ ਜੀ ਆਪਾਂ ਨੂੰ ਕਾਲਾ ਨਮਕ, ਠੀਕ ਹੈ। ਆਪਸ਼ਨ ਦੂਜਾ ਹੈਗਾ ਜੀ ਸਰੋਂ ਦਾ ਤੇਲ, ਤੀਜਾ ਆਪਸ਼ਨ ਹੈਗਾ ਜੀ ਦੇਸੀ ਘਿਓ, ਠੀਕ ਹੈ ਜੀ। ਚੌਥਾ ਆਪਸ਼ਨ ਹੈਗਾ ਮਿੱਠਾ ਸੋਡਾ, ਠੀਕ ਹੈ ਜੀ। ਲਓ ਜੀ, ਆਪਾਂ ਨੇ ਕੀ ਕਰਨਾ ਹੈ ਜੀ, ਹੁਣ ਜਿਵੇਂ ਹੁਣ ਸਰਦੀਆਂ ਵਿੱਚ ਤਾਂ ਚਲੋ ਚੱਲ ਜਾਂਦਾ ਵੀ ਜਿਹੜਾ ਆਪਾਂ ਆਟਾ ਗੁੰਨਦੇ ਆ, ਉਹਦੇ ਵਿੱਚ ਆਪਾਂ ਪੱਤੇਦਾਰ ਸਬਜ਼ੀਆਂ ਪਾ ਲੈਂਦੇ ਆ, ਜਿਵੇਂ ਕਿ ਆਪਾਂ ਪਾ ਲੈਂਦੇ ਆ ਪਾਲਕ ਕੱਟ ਕੇ ਪਾ ਲੈਂਦੇ ਆ ਆਟੇ ਦੇ ਵਿੱਚ, ਠੀਕ ਹੈ। ਤੇ ਬਾਕੀ ਮੇਥੀ ਵਗੈਰਾ ਪਾ ਲੈਂਦੇ ਆ, ਸ਼ਲਗਮ ਦੇ ਪੱਤੇ ਵਗੈਰਾ ਹੋ ਗਏ, ਮੂਲੀਆਂ ਦੇ ਪੱਤੇ ਵਗੈਰਾ ਹੋ ਗਏ, ਜਾਂ ਮੂਲੀਆਂ ਵਗੈਰਾ ਇਦਾਂ ਕੱਦੂਕਸ ਕਰਕੇ ਪਾ ਲੈਂਦੇ ਆ, ਠੀਕ ਹੈ ਜੀ। ਉਹਦੇ ਨਾਲ ਆਪਾਂ ਨੂੰ ਮਤਲਬ ਕਿ ਜਿਹੜੀ ਅੰਦਰ ਸਰੀਰ ਦੀ ਤਾਕਤ ਬਹੁਤ ਜ਼ਿਆਦਾ ਮਿਲਦੀ ਆ, ਠੀਕ ਹੈ ਜੀ। ਨਾਲੇ ਆਪਾਂ ਨੂੰ ਮੋਟਾਪਾ ਨਹੀਂ, ਮਤਲਬ ਕਿ ਆਪਣੇ ਹਾਰਟ ਵਾਸਤੇ ਵੀ ਬਹੁਤ ਚੰਗਾ ਹੈ ਇਹ ਆਟਾ, ਜੇ ਆਪਾਂ ਪੱਤੇਦਾਰ ਸਬਜ਼ੀਆਂ ਪਾ ਕੇ ਗੁੰਨਾਂਗੇ, ਠੀਕ ਹੈ। ਤੇ ਗਰਮੀਆਂ ਵਿੱਚ ਇਹ ਸਮਾਨ ਮਤਲਬ ਕੁਝ ਹੁੰਦਾ ਨਹੀਂ ਹੈਗਾ। ਗਰਮੀਆਂ ਵਿੱਚ ਆਪਾਂ ਪੁਦੀਨਾ ਵੀ ਪਾ ਸਕਦੇ, ਪੁਦੀਨਾ ਹੈਗਾ ਆਪਣੇ ਵਾਸਤੇ, ਗਰਮੀਆਂ ਵਿੱਚ ਜ਼ਿਆਦਾ ਹੁੰਦਾ ਪੁਦੀਨਾ, ਪੁਦੀਨੇ ਦੀ ਆਪਸ਼ਨ ਆਪਾਂ ਰੱਖ ਸਕਦੇ ਹਾਂ। ਤੇ ਮਤਲਬ ਕਿ ਇਹ ਕਿਹੜੀਆਂ ਬਿਮਾਰੀਆਂ ਤੋਂ ਮੁਕਤ ਕਰਦਾ ਜੀ? ਦੇਖੋ ਜੀ, ਜਦੋਂ ਆਪਾਂ ਕਣਕ ਦਾ ਆਟਾ ਗੁੰਨਦੇ ਹਾਂ ਜੀ, ਉਹਦੇ ਵਾਸਤੇ ਆਪਾਂ ਕੀ ਕਰਨਾ ਜੀ, ਆਪਾਂ ਥੋੜਾ ਜਿਹਾ ਇੱਕ ਚਮਚੇ ਦਾ ਚੌਥਾ ਹਿੱਸਾ ਇੰਨਾ ਕੁ ਜੀ ਕਾਲਾ ਨਮਕ ਪਾਵਾਂਗੇ, ਠੀਕ ਹੈ ਜੀ। ਦੂਜੀ ਆਪਸ਼ਨ ਕੀ ਹੈ ਜੀ, ਤੁਸੀਂ ਜੇ ਕਾਲਾ ਨਮਕ ਦੇ ਨਾਲ ਸਰੋਂ ਦਾ ਤੇਲ ਪਾਉਣਾ ਚਾਹੁੰਦੇ ਹੋ, ਸਰੋਂ ਦਾ ਤੇਲ ਵੀ ਪਾ ਸਕਦੇ ਹੋ। ਜੇ ਸਰੋਂ ਦਾ ਤੇਲ ਨਹੀਂ ਹੈਗਾ, ਠੀਕ ਹੈ ਜੀ, ਤਾਂ ਤੁਸੀਂ ਦੇਸੀ ਘਿਓ ਪਾ ਸਕਦੇ ਹੋ। ਜਿਨ੍ਹਾਂ ਘਰਾਂ ਦੇ ਵਿੱਚ ਦੇਸੀ ਘਿਓ ਕਈ ਵਾਰ ਹੁੰਦਾ ਨਹੀਂ ਹੈਗਾ, ਗਾਂ ਦਾ ਦੇਸੀ ਘਿਓ ਸਭ ਤੋਂ ਵਧੀਆ ਬੈਸਟ ਰਹਿੰਦਾ। ਇਹ ਤਾਂ ਹੈਗਾ ਮੱਝ ਦਾ ਘਿਓ, ਠੀਕ ਹੈ, ਮੱਝ ਦੇ ਦੁੱਧ ਦਾ ਘਿਓ ਹੈ ਇਹ। ਜੇ ਗਾਂ ਦਾ ਘਿਓ ਹੋਵੇ, ਦੇਸੀ ਗਾਂ ਦਾ ਘਿਓ, ਤਾਂ ਸਭ ਤੋਂ ਵਧੀਆ ਆਪਸ਼ਨ ਰਹਿੰਦੀ ਹੈ, ਠੀਕ ਹੈ ਜੀ। ਇਸ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਦੇਸੀ ਘਿਓ, ਠੀਕ ਹੈ ਜੀ।
ਲਓ ਜੀ, ਆ ਹੋ ਗਿਆ ਥੋੜਾ ਜਿਹਾ ਦੇਸੀ ਘਿਓ, ਠੀਕ ਹੈ ਜੀ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਮਿੱਠਾ ਸੋਡਾ, ਠੀਕ ਹੈ ਜੀ। ਥੋੜਾ ਜਿਹਾ ਮਿੱਠਾ ਸੋਡਾ ਪਾ ਲਓ। ਜੇ ਤੁਸੀਂ ਮਿੱਠਾ ਆਪਸ਼ਨ, ਮਤਲਬ ਕਿ ਨਮਕ ਨਹੀਂ ਪਾਉਣਾ ਤਾਂ ਮਿੱਠਾ ਸੋਡਾ ਪਾ ਸਕਦੇ ਹੋ, ਜੇ ਮਿੱਠਾ ਸੋਡਾ ਨਹੀਂ ਪਾਉਣਾ ਤਾਂ ਨਮਕ ਪਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੇ ਆ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੇ ਆ। ਤੇ ਜਿਹੜਾ ਇਹ ਹੈ, ਇਹ ਆਟਾ ਹੈ ਜੀ, ਆਪਾਂ ਗੁੰਨਾਂਗੇ, ਇਹ ਬਹੁਤ ਹੀ ਲਾਭਦਾਰੀ ਹੈ, ਲਾਭਦਾਇਕ ਆ, ਕਿਉਂਕਿ ਇਹ ਆਟੇ ਨਾਲ ਜਿਹੜਾ ਮਤਲਬ ਕਿ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਵਾਲ ਝੜਨੋਂ ਤੋਂ ਹਟਾਊਗਾ, ਠੀਕ ਹੈ ਜੀ। ਦੂਜਾ ਆਪਸ਼ਨ, ਇਹ ਆਪਣੀ ਜਿਹੜੀ ਮਤਲਬ ਕਿ ਸਕਿਨ ਆ ਆਪਣੀ, ਉਹ ਖੁਸ਼ਕੀ ਹੁੰਦੀ ਆ, ਉਹ ਖੁਸ਼ਕੀ ਨਹੀਂ, ਖੁਸ਼ਕੀ ਚੱਕੀ ਜਾਊ ਸਕਿਨ ਤੋਂ, ਠੀਕ ਹੈ ਜੀ। ਤੀਜਾ ਆਪਸ਼ਨ ਕੀ ਹੈ ਜੀ, ਜਿਹੜੀ ਆਪਾਂ ਨੂੰ ਮਤਲਬ ਕਿ ਆਪਣਾ ਥਾਇਰਾਇਡ ਵੱਧਦਾ, ਉਹ ਆਪਣੇ ਇਹ ਆਟੇ ਨਾਲ ਨਹੀਂ ਵਧਣਾ, ਠੀਕ ਹੈ ਜੀ। ਤੇ ਬਾਕੀ ਜੀ, ਅੱਜ ਕੱਲ੍ਹ ਜਿਹੜੀਆਂ ਮੇਰੀਆਂ ਭੈਣਾਂ ਨੇ, ਅੱਜ ਕੱਲ੍ਹ ਜਿਹੜੀਆਂ ਮੇਰੀਆਂ ਭੈਣਾਂ ਨੇ ਬਾਜ਼ਾਰ ਦੇ, ਮਤਲਬ ਕਿ ਸ਼ਹਿਰਾਂ ਦੇ ਵਿੱਚ ਰਹਿੰਦੀਆਂ ਨੇ, ਉੱਥੇ ਜਿਹੜੇ ਮਤਲਬ ਕਿ ਆਟਾ ਲੈਂਦੀਆਂ ਨੇ ਕਣਕ ਦਾ, ਉਹ ਮਤਲਬ ਕਿ ਥੈਲੀਆਂ ਦੇ ਵਿੱਚ ਪੈਕਿੰਗ ਕਰੀ ਕਰਾਈ ਆਉਂਦੀ ਹੈ ਲਿਫਾਫਿਆਂ ਦੇ ਵਿੱਚ। ਤੇ ਉਹ ਆਟਾ ਮਤਲਬ ਕਿ ਜਿਹੜੇ ਕਣਕ ਦੇ ਛਿੱਲੜ ਹੁੰਦੇ ਨੇ, ਉਹ ਮਤਲਬ ਕਿ ਪਹਿਲਾਂ ਹੀ ਲਾਹ ਦਿੰਦੇ ਨੇ, ਫੇਰ ਉਹ ਆਟਾ ਮਤਲਬ ਕਿ ਚੱਕੀ ਦੇ ਵਿੱਚ ਪੀਂਹਦੇ ਨੇ, ਠੀਕ ਹੈ। ਤੇ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ, ਉਹ ਤਾਂ ਆਪਾਂ ਹੁਣ ਆਪਾਂ ਕਣਕ ਆਪਣੇ ਘਰ ਦੀ ਖੇਤੀ ਹੁੰਦੀ ਆ, ਕਣਕ ਘਰ ਦੀ ਉਹ ਹੁੰਦੀ ਹੈ, ਤੇ ਆਪਾਂ ਨੂੰ ਮਤਲਬ ਕਿ ਬਹੁਤ ਸਾਰੇ ਗੁਣ ਮਿਲਦੇ ਨੇ ਕਣਕ ਦੇ ਵਿੱਚੋਂ, ਕਣਕ ਦੇ ਆਟੇ ਦੇ ਵਿੱਚੋਂ, ਠੀਕ ਹੈ ਜੀ। ਤੇ ਜਿਹੜੀਆਂ ਮੇਰੀਆਂ ਭੈਣਾਂ ਸ਼ਹਿਰਾਂ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਵਾਸਤੇ ਇਹ ਆਪਸ਼ਨ ਨੇ। ਬਾਕੀ ਜਿਹੜੀ ਪਿੰਡਾਂ 'ਚ ਮੇਰੀਆਂ ਭੈਣਾਂ ਰਹਿੰਦੀਆਂ, ਉਹ ਵੀ ਇਹ ਆਪਸ਼ਨ ਵਰਤ ਸਕਦੀਆਂ ਨੇ, ਯੂਜ਼ ਕਰ ਸਕਦੀਆਂ ਨੇ, ਠੀਕ ਹੈ ਜੀ। ਇਹ ਜਿਹੜਾ ਆਪਣਾ ਆਟਾ ਹੈ, ਬਹੁਤ ਹੀ ਮਤਲਬ ਕਿ ਲਾਭਦਾਇਕ ਹੈ। ਤੇ ਇਹ ਤਰੀਕੇ ਨਾਲ ਆਪਾਂ ਆਟਾ ਗੁੰਨ ਸਕਦੇ ਹਾਂ। ਤੇ ਚਲੋ ਜੀ, ਆਪਾਂ ਹੁਣ ਗੁੰਨਦੇ ਹਾਂ ਆਟਾ।
ਲਓ ਜੀ, ਆਪਾਂ ਨੇ ਕਾਲਾ ਨਮਕ ਤੇ ਦੇਸੀ ਘਿਓ ਥੋੜਾ ਜਿਹਾ ਐਡ ਕਰ ਲਿਆ ਸੀ, ਠੀਕ ਹੈ ਜੀ। ਹੁਣ ਆਪਾਂ ਗੁੰਨਦੇ ਹਾਂ ਜੀ ਆਟਾ। ਲਓ ਜੀ, ਇਹ ਜਿਹੜਾ ਆਪਣਾ ਆਟਾ ਬਹੁਤ ਹੀ ਵਧੀਆ ਤੇ ਫਾਇਦੇਮੰਦ ਹੈ। ਇਹ ਆਪਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਊਗਾ ਇਹ ਆਟਾ, ਠੀਕ ਹੈ ਜੀ। ਤੇ ਬਹੁਤ ਹੀ ਬਿਮਾਰੀਆਂ ਨੂੰ ਮੁਕਤ ਕਰੂਗਾ। ਗਰਮੀ ਵਿੱਚ ਇਹ ਆਟਾ ਗੁੰਨਣ ਦਾ ਸਹੀ ਤਰੀਕਾ ਹੈ ਇਹ। ਲਓ ਜੀ, ਆਟਾ ਗੁੰਨ ਕੇ ਆਪਣਾ ਹੋ ਗਿਆ ਰੈਡੀ ਤੇ ਹੁਣ ਬਣਾਉਂਦੇ ਹਾਂ ਜੀ ਆਪਾਂ ਰੋਟੀ।
ਲਓ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਛੋਟਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।